ਬੱਸ ਵਿੱਚ ਸਫ਼ਰ ਕੀਤਾ? ਬੱਸ ਵਿੱਚ ਜਦੋਂ ਕਦੇ ਰੇਲਵੇ ਫਾਟਕ ਆ ਜਾਂਦਾ ਜਾਂ ਟ੍ਰੈਫਿਕ ਜਾਮ ਲੱਗ ਜਾਂਦਾ, ਤਾਂ ਉਹ ਹੇਠਾਂ ਉਤਰ ਆਉਂਦੇ ਹਨ। ਕੋਈ ਛੋਲੇ ਵੇਚ ਰਿਹਾ ਹੁੰਦਾ, ਕੋਈ ਬਿਸਲੇਰੀ ਦੀ ਬੋਤਲ ਲੈ ਆਉਂਦਾ। ਉਹ ਸਾਰੇ ਕੌਣ ਹੁੰਦੇ ਹਨ? ਉਹ ਮੁੰਡੇ ਹੁੰਦੇ ਨੇ। ਜਦੋਂ ਤੁਸੀਂ ਘਰੇਲੂ ਜੀਵਨ ਵਿੱਚ ਹੁੰਦੇ ਹੋ ਨਾ, ਤਾਂ ਸੜਕ ਦੀ ਧੂੜ ਖਾਣ ਤੋਂ ਬਚ ਜਾਂਦੇ ਹੋ। ਦਿੱਲੀ ਦੀ ਤਪਦੀ ਧੁੱਪ ਤੇ ਧੂੜ ਵਿੱਚ ਉਹ ਸਭ ਕੁਝ ਸੋਚੋ ਜੋ ਮਰਦ ਵਰਗ ਸਾਰਾ ਦਿਨ ਕਰਦਾ ਹੈ, ਤਾਂ ਜੋ ਸ਼ਾਮ ਨੂੰ ਘਰ ਕੁਝ ਪੈਸਾ ਲਿਆ ਸਕੇ। ਇਹ ਸਾਰੀ ਕਹਾਣੀ ਬਣਾਉਣਾ ਬਹੁਤ ਆਸਾਨ ਹੈ ਕਿ ਔਰਤਾਂ ਤਾਂ ਘਰੇਲੂ ਜੀਵਨ ਵਿੱਚ ਹੀ ਫਸੀ ਰਹਿੰਦੀਆਂ ਹਨ। ਪਰ ਜਦੋਂ ਉਹਨਾਂ ਨੂੰ ਘਰੇਲੂ ਜੀਵਨ ਤੋਂ ਬਾਹਰ ਨਿਕਲਣ ਦਾ ਮੌਕਾ ਮਿਲਦਾ ਵੀ ਹੈ, ਤਾਂ ਵਧੇਰੇ ਔਰਤਾਂ ਚਾਹੁੰਦੀਆਂ ਹੀ ਨਹੀਂ ਕਿ ਉਹ ਬਾਹਰ ਨਿਕਲਣ। ਕੌਣ ਬਾਹਰ ਦੀ ਧੂੜ ਖਾਵੇਗਾ? ਕੌਣ ਬਾਹਰ ਦੇ ਇੰਨੇ ਦੁੱਖ ਸਹੇਗਾ? ਤੇ ਬਾਹਰ ਵਾਕਈ ਚੰਗੀ ਖਾਸੀ ਤਕਲੀਫ ਹੈ। ਮਰਦ ਵਰਗ ਤੇ ਇਲਜ਼ਾਮ ਲਾਉਣਾ ਆਸਾਨ ਹੈ। ਮੈਂ ਵੀ ਕਾਫੀ ਇਲਜ਼ਾਮ ਲਾਏ ਹਨ। ਮੈਂ ਵੀ ਔਰਤਾਂ ਲਈ ਵਧੇਰੇ ਹਮਦਰਦੀ ਰੱਖਦਾ ਰਿਹਾ ਹਾਂ, ਪਰ ਔਰਤ ਆਪਣੀ ਵੈਰੀ ਆਪ ਰਹੀ ਹੈ। ਘਰੇਲੂ ਜੀਵਨ ਵਿੱਚ ਰਹਿਣਾ ਉਸ ਨੂੰ ਵੀ ਚੰਗਾ ਲੱਗਦਾ ਹੈ। ਇਸ ਲਈ ਤਾਂ ਵਧੀਆ ਪੜ੍ਹੀਆਂ ਲਿਖੀਆਂ ਤੇ ਸਮਰੱਥ ਔਰਤਾਂ ਵੀ ਨੌਕਰੀ ਛੱਡ ਕੇ ਇਹੋ ਹੀ ਚਾਹੁੰਦੀਆਂ ਹਨ ਕਿ ਘਰ ਵਿੱਚ ਹੀ ਰਿਹਾ ਜਾਵੇ। ਜੇ ਔਰਤਾਂ ਨੂੰ ਇਹ ਦੱਸ ਦਿੱਤਾ ਗਿਆ ਕਿ ਤੁਹਾਡਾ ਧਰਮ ਘਰੇਲੂ ਜੀਵਨ ਹੈ, ਤਾਂ ਇਹ ਗੱਲ ਉਹਨਾਂ ਨੇ ਸਿਰਫ ਮਜਬੂਰੀ ਵਿੱਚ ਨਹੀਂ ਮੰਨ ਲਈ। ਇਸ ਗੱਲ ਨੂੰ ਮੰਨਣ ਵਿੱਚ ਉਹਨਾਂ ਦਾ ਆਪਣਾ ਸਵਾਰਥ ਵੀ ਸ਼ਾਮਿਲ ਹੈ।